ਲੁੱਟਾਂ ਖੋਹਾਂ, ਸਨੈਚਿੰਗ ਅਤੇ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋਣ ਦੇ ਕਰਕੇ ਦੁਕਾਨਦਾਰ ਕਾਫੀ ਚਿੰਤਿਤ ਹਨ, ਜਿਸ ਕਾਰਨ ਵਪਾਰ ਮੰਡਲ ਦੇ ਵੱਲੋਂ ਕਮੇਟੀ ਮੀਟਿੰਗ ਕੀਤੀ ਗਈ ਅਤੇ ਅੱਜ ਐਸਪੀ ਫਿਰੋਜ਼ਪੁਰ ਨੂੰ ਵੀ ਮਿਲ ਕੇ ਵਪਾਰ ਮੰਡਲ ਦੇ ਪ੍ਰਧਾਨ ਅਸ਼ਵਨੀ ਮਹਿਤਾ ਨੇ ਕਿਹਾ ਕਿ ਪੁਲਿਸ ਨੂੰ ਚਾਹੀਦਾ ਹੈ ਕਿ ਉਹ ਮਾੜੇ ਅਨਸਰਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਦੁਕਾਨਦਾਰਾਂ ਨੂੰ ਰਾਹਤ ਮਿਲ ਸਕੇ। ਐਸਪੀਡੀ ਰਣਦੀਪ ਕੁਮਾਰ ਨੇ ਦੱਸਿਆ ਕਿ ਸਮੇਂ-ਸਮੇਂ ਤੇ ਦੁਕਾਨਦਾਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਉਸ ਤੋਂ ਸੁਝਾਅ ਲਏ ਜਾਂਦੇ ਨੇ। ਉਹਨਾਂ ਨੂੰ ਚੌਕੀਦਾਰ ਲਗਾਉਣ ਦੇ ਲਈ ਵੀ ਕਿਹਾ ਗਿਆ ਹੈ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਿਗੜਨ ਨਹੀਂ ਦਿੱਤਾ ਜਾਵੇਗਾ।
ਨੇ ਜਿਹੜੀ ਅੱਜ ਮੀਟਿੰਗ ਐਸਐਸਪੀ ਸਾਹਿਬ ਨਾਲ ਕੀਤੀ, ਉਹਦਾ ਇੱਕੋ ਹੀ ਮਸਲਾ ਸੀ ਕਿ ਸ਼ਹਿਰ ਦੇ ਵਿੱਚ ਇਸ ਵੇਲੇ ਹਾਲਾਤ ਇੰਨੇ ਖਰਾਬ ਹੈ ਕਿ ਆਦਮੀ ਨਾ ਪੈਦਲ ਚੱਲ ਸਕਦਾ, ਨਾ ਮੋਟਰਸਾਈਕਲ ਤੇ ਚੱਲ ਸਕਦਾ, ਨਾ ਘਰ ਦੇ ਬਾਹਰ ਖੜਾ ਹੋ ਸਕਦਾ। ਕੱਲ ਘਰ ਦੇ ਬਾਹਰ ਖੜੇ ਕਿਸੇ ਬੰਦੇ ਦਾ ਮੋਬਾਈਲ ਖੋਹ ਕੇ ਲੈ ਗਏ, ਸਕੂਟਰ ਤੇ ਜਾਂਦੇ ਦਾ ਮੋਬਾਈਲ ਖੋਹ ਕੇ ਲੈ ਗਏ, ਕਾਪੇ ਮਾਰ ਕੇ ਮੋਟਰਸਾਈਕਲ ਖੋਹ ਕੇ ਲੈ ਜਾਂਦੇ ਆ। ਹਾਲਾਤ ਬੜੇ ਖਰਾਬ ਨੇ। ਉਸ ਸਿਲਸਿਲੇ ਵਿੱਚ ਅੱਜ ਅਸੀਂ ਇੱਥੇ ਆਏ ਸਾਂ। ਇੱਕ ਪ੍ਰੋਬਲਮ ਤਾਂ ਸਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਦੇ ਨਾਂ ਦੇ ਉੱਤੇ ਬਦਲੀਆਂ ਕਰਕੇ ਸਾਰੇ ਜ਼ਿਲ੍ਹਿਆਂ ਨੂੰ ਡਿਸਟਰਬ ਕਰਦੀ ਹੈ ਸਰਕਾਰ, ਇਲੈਕਸ਼ਨ ਕਮਿਸ਼ਨ ਜੋ ਵੀ, ਲੇਕਿਨ ਉਹਦੇ ਨਾਲ ਸ਼ਹਿਰ ਦਾ ਤਾਂ ਕੋਈ ਕਸੂਰ ਨਹੀਂ। ਇੱਕ ਜਿਹੜੀ ਵੱਡੀ ਪ੍ਰੋਬਲਮ ਆ ਰਹੀ ਹੈ ਵੀ ਜਦੋਂ ਵੀ ਆਨੇ ਆਫੀਸਰਸ ਕੋਲੋਂ, ਕਹਿੰਦੇ ਸਾਡੇ ਕੋਲ ਫੋਰਸ ਨਹੀਂ ਹੈਗੀ। ਹੁਣ ਫੋਰਸ ਤਾਂ ਸ਼ਹਿਰੀਆਂ ਨੇ ਪ੍ਰੋਵਾਈਡ ਕਰਨੀ ਨਹੀਂ, ਫੋਰਸ ਤਾਂ ਪ੍ਰੋਵਾਈਡ ਕਰਨੀ ਹੈ ਸਰਕਾਰ ਨੇ, ਲੇਕਿਨ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ। ਸਾਰਾ ਸ਼ਹਿਰ ਬਹੁਤ ਪਰੇਸ਼ਾਨ ਸੀ ਔਰ ਹੜਤਾਲ ਕਰਨ ਦੇ ਮੂਡ 'ਚ ਸੀ ਵੀ ਇੱਕ ਇਨਡੈਫੀਨਿਟ ਹੜਤਾਲ ਕਰੀਏ ਤਾਂ ਕਿ ਪ੍ਰਸ਼ਾਸਨ ਜਾਗੇ। ਐਸਐਸਪੀ ਸਾਹਿਬ ਨੇ ਕਿਹਾ ਕਿ ਮੈਨੂੰ ਸਿਰਫ 15 ਅਗਸਤ ਤੱਕ ਦਾ ਟਾਈਮ ਦੇ ਦਿਓ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਨੇ ਜਿਹੜੇ ਉਹ ਤੁਹਾਨੂੰ ਅਸੀਂ ਦਿਆਂਗੇ। ਔਰ ਅਸੀਂ ਵੀ ਉਹਨਾਂ ਨੂੰ ਇਹ ਕਹਿ ਕੇ ਆਏ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਪ੍ਰਸ਼ਾਸਨ ਨਾਲ ਜਿੰਨਾ ਸਾਥ ਦੇ ਸਕੀਏ ਉਹ ਦਿਆਂਗੇ। ਅਸੀਂ ਵੀ ਹੁਣ ਇੱਕ ਵਪਾਰ ਮੰਡਲ ਦੇ ਨਾਤੇ ਸਾਰੀਆਂ ਯੂਨਿਟਾਂ ਨੂੰ ਇਕੱਠਾ ਕਰਕੇ ਹੁਣ ਅਸੀਂ ਇਹ ਕੋਸ਼ਿਸ਼ ਕਰਨੀ ਹੈ ਕਿ ਕੁਛ ਅੱਧੀ ਪਚੱਧੀ ਪੁਲਿਸ ਸਾਨੂੰ ਵੀ ਬਣਨਾ ਪੈਣਾ ਹੈ। ਜਦੋਂ ਤੱਕ ਅਸੀਂ ਫੈਂਟੇ ਨਾ ਲਾਏ, ਸ਼ਾਇਦ ਇਹਨਾਂ ਨੇ ਹਟਣਾ ਨਹੀਂ, ਜਿਹੜੇ ਹੁਣ ਨੰਗੀਆਂ ਚਿੱਟੀਆਂ ਚੋਰੀਆਂ, ਨੰਗੇ ਚਿੱਟੇ ਮੋਬਾਈਲ ਖੋਹਣ ਲੱਗ ਪਏ।
ਜਿਹੜਾ ਹੈਗਾ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਫਿਰੋਜ਼ਪੁਰ ਵੱਲੋਂ ਜਿਹੜੀ ਇੱਕ ਕਮਿਊਨਿਟੀ ਪੁਲਿਸਿੰਗ ਦੀ ਜਿਹੜੀ ਮੁਹਿੰਮ ਹੈ, ਜਿਹੜੇ ਵਪਾਰ ਮੰਡਲ ਦੇ ਲੋਕ ਨੇ ਜਾਂ ਜਿਹੜੇ ਹੋਰ ਵੀ ਮੋਹਤਬਰ ਲੋਕ ਹੈ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਂਦੀ। ਉਹਨਾਂ ਦੇ ਜਿਹੜੇ ਵੀ ਸੁਝਾਅ ਹੈ ਟ੍ਰੈਫਿਕ ਲਈ ਜਾਂ ਹੋਰ ਵੀ ਲਾਅ ਐਂਡ ਆਰਡਰ ਲਈ, ਉਹ ਲਿੱਤੇ ਜਾਂਦੇ, ਉਹਨਾਂ ਤੇ ਗੌਰ ਕੀਤਾ ਜਾਂਦਾ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ। ਤੇ ਹੁਣ ਵੀ ਜਿਹੜੀ ਮੀਟਿੰਗ ਹੋਈ ਹੈ ਤੇ ਉਹਨਾਂ ਦੇ ਸੁਝਾਅ ਲਿੱਤੇ ਗਏ। ਉਹਨੂੰ ਅਸੀਂ ਅਪੀਲ ਵੀ ਕੀਤੀ ਹੈ ਕਿ ਜਿਹੜਾ ਚੌਕੀਦਾਰ ਹੈਗੇ ਮਾਰਕੀਟ ਵਿੱਚ ਤੇ ਪੀਸੀਆਰ ਮੁਲਾਜ਼ਮਾਂ ਦਾ, ਉਹਨਾਂ ਦਾ ਰਾਬਤਾ ਹੋਵੇ ਤੇ ਜਿਹੜੀ ਰਾਤੀ ਦੀ ਜਿਹੜੀ ਪੈਟਰੋਲਿੰਗ ਹੈ ਉਹ ਹੋਰ ਵਧਾਈ ਜਾਵੇ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੇ 10 ਦਿਨਾਂ ਕੇ ਅੰਦਰ ਜਿਹੜੇ ਚੋਰ ਨੇ ਤੇ ਸਨੈਚਰ ਸੀਗੇ, ਉਹ ਬੜੀ ਮਾਤਰਾ ਵਿੱਚ ਮੋਟਰਸਾਈਕਲ ਤੇ ਮੋਬਾਈਲ ਦੀ ਬਰਾਮਦਗੀ ਹੋਈ ਹੈ ਤੇ ਹੁਣ ਪੈਟਰੋਲਿੰਗ ਵੀ ਤੇਜ਼ ਕੀਤੀ ਗਈ ਹੈ। ਮੈਨੂੰ ਪੂਰਾ ਯਕੀਨ ਹੈ ਕਿ ਜਿਹੜਾ ਲਾਅ ਐਂਡ ਆਰਡਰ ਹੈਗਾ ਉਹ ਠੀਕ ਹੈ। Thank you.